ਕਿਹੜਾ ਪੈਰਾਮੀਟਰ ਹੈ? ਫਿਰ ਅਸੀਂ ਇੱਕ ਹੋਰ ਗੱਲ ਕਹਿੰਦੇ ਹਾਂ ਜੀ, ਪਹਿਲਾ ਸਮਾਂ ਬੜਾ ਚੰਗਾ ਸੀ, ਪਹਿਲਾਂ ਬਹੁਤ ਸਮਾਂ ਚੰਗਾ ਸੀ, ਅੱਜ ਸਮਾਂ ਮਾੜਾ ਹੈ। ਹੁਣ ਇਹ ਪਹਿਲਾ ਸਮਾਂ ਕਿਹੜਾ ਸੀ? ਅਸੀਂ ਪਹਿਲੇ ਸਮੇਂ ਨੂੰ ਚੰਗਾ ਦੱਸਦੇ ਹਾਂ। ਅੱਜ ਮੈਂ ਵੀ ਕਹਿ ਰਿਹਾ ਕਿ ਸਮਾਂ ਮਾੜਾ ਹੈ, ਅੱਜ ਤੁਸੀਂ ਵੀ ਕਹਿ ਰਹੇ ਹੋ ਸਮਾਂ ਮਾੜਾ ਹੈ। ਸਮਾਂ ਪਾ ਕੇ ਅਸੀਂ ਬਜ਼ੁਰਗ ਹੋ ਜਾਣਾ ਹੈ ਤੇ ਫਿਰ ਅਸੀਂ ਆਪਣੇ ਮੂੰਹੋਂ ਇਹ ਗੱਲ ਕਹਿਣੀ ਹੈ, ਸਾਡਾ ਸਮਾਂ ਬੜਾ ਚੰਗਾ ਹੁੰਦਾ ਸੀ। ਅੱਜ ਅਸੀਂ ਕਹਿ ਰਹੇ ਹਾਂ ਮਾੜਾ ਹੈ, ਤੇ ਜਿਹੜੇ ਸਾਡੇ ਹੁਣ ਬਜ਼ੁਰਗ ਨੇ, ਜਦੋਂ ਉਹਨਾਂ ਦਾ ਸਮਾਂ ਸੀ, ਭਾਵ ਉਹ ਜਵਾਨੀ 'ਚ ਸਨ, ਉਦੋਂ ਉਹ ਆਪਣੇ ਸਮੇਂ ਨੂੰ ਮਾੜਾ ਕਹਿੰਦੇ ਸਨ, ਤੇ ਅੱਜ ਉਹੀ ਇਹ ਗੱਲ ਕਹਿੰਦੇ ਨੇ, ਦੇਖੋ ਜੀ ਸਾਡਾ ਸਮਾਂ ਬੜਾ ਚੰਗਾ ਸੀ। ਭਾਵ ਜੋ ਬੀਤ ਗਿਆ ਚੰਗਾ। ਕਿਉਂ ਚੰਗਾ? ਕਿਉਂਕਿ ਉਹਦੇ 'ਚ ਕੋਈ ਤਬਦੀਲੀ ਨਹੀਂ ਹੋ ਸਕਦੀ। ਅੱਧਾ ਘੰਟਾ ਪਹਿਲਾਂ ਕੋਈ ਤਬਦੀਲ ਕੀਤਾ ਜਾ ਸਕਦਾ ਜੀ? ਹੁਣ ਦੇ ਸਮੇਂ 'ਚ ਤਬਦੀਲੀ ਹੈ, ਪਿਛਲੇ 'ਚ ਕੋਈ ਤਬਦੀਲੀ ਨਹੀਂ, ਇਸੇ ਕਰਕੇ ਚੰਗਾ। ਹੁਣ ਥੋੜ੍ਹਾ ਜਿਹਾ ਧਿਆਨ ਦਿਆ ਜੇ, ਆਪਾਂ ਕਹਿੰਦੇ ਹਾਂ ਪਿਛਲਾ ਸਮਾਂ ਚੰਗਾ ਸੀ, ਭਾਵ ਕਿ ਅੱਜ ਤੋਂ 50 ਸਾਲ ਪਹਿਲਾਂ ਚੰਗੇ ਸਨ, 100 ਸਾਲ ਪਹਿਲਾਂ ਚੰਗਾ ਸੀ। ਤੇ ਮੈਂ ਕਹਿੰਦਾ ਤੁਸੀਂ 100 ਸਾਲ ਪੁਰਾਣੀ ਕਿਤਾਬ ਕੋਈ ਤੁਹਾਡੇ ਹੱਥ ਲੱਗ ਜਾਣਾ, ਉਹਨੂੰ ਪੜ੍ਹਿਆ ਜੇ, ਉਹਦੇ ਜੇਕਰ ਸਮੇਂ ਦੀ ਗੱਲ ਚੱਲੇਗੀ ਨਾ, ਤੇ ਉਹ ਲਿਖਾਰੀ ਕਹੇਗਾ ਅੱਜ ਦਾ ਸਮਾਂ ਬੜਾ ਮਾੜਾ ਹੈ, ਪਹਿਲਾ ਸਮਾਂ ਬੜਾ ਚੰਗਾ ਸੀ। ਉਹ 100 ਸਾਲ ਪੁਰਾਣੇ ਸਮੇਂ ਨੂੰ ਵੀ ਕਹਿੰਦਾ ਮਾੜਾ ਸੀ। ਫਿਰ ਤੁਸੀਂ ਕਿ ਜੇਕਰ ਤੁਹਾਡੇ ਕੋਲ 200 ਸਾਲ ਪੁਰਾਣੀ ਕਿਤਾਬ ਹੱਥ ਲੱਗ ਜਾਏ ਤੇ ਉਹਦੇ 'ਚ ਵੀ ਤੁਹਾਨੂੰ ਇਹੀ ਮਿਲੇਗਾ। 500 ਸਾਲ ਪੁਰਾਣੀ ਕਿਤਾਬ ਤੁਹਾਡੇ ਹੱਥ ਲੱਗ ਜਾਣਾ, ਉਹਦੇ 'ਚ ਵੀ ਜੇਕਰ ਸਮੇਂ ਦੀ ਗੱਲ ਚੱਲੇਗੀ ਤੇ ਉਹਦੇ 'ਚ ਇਹੀ ਲਿਖਿਆ ਮਿਲੇਗਾ ਕਿ ਅੱਜ ਦਾ ਸਮਾਂ ਮਾੜਾ ਹੈ, ਪਹਿਲਾ ਸਮਾਂ ਚੰਗਾ ਸੀ। 1000 ਸਾਲ ਪੁਰਾਣੀ, 2000 ਸਾਲ ਪੁਰਾਣੀ, 2500 ਸਾਲ ਪਹਿਲਾਂ ਮਹਾਤਮਾ ਬੁੱਧ ਇਹ ਗੱਲ ਕਹਿ ਰਹੇ ਨੇ, ਚੋਰੀ ਨਾ ਕਰੋ। ਇਹਦਾ ਅਰਥ ਹੈ ਕਿ ਲੋਕ ਉਦੋਂ ਵੀ ਚੋਰੀ ਕਰਦੇ ਸੀ। ਅਗਰ ਚੋਰੀ ਨਾ ਕਰਦੇ ਹੁੰਦੇ ਤੇ ਮਹਾਤਮਾ ਬੁੱਧ ਨੂੰ ਇਹ ਗੱਲ ਕਹਿਣ ਦੀ ਜ਼ਰੂਰਤ ਕੀ ਸੀ, ਚੋਰੀ ਨਾ ਕਰੋ? ਅੱਜ ਤੋਂ 2-2,500 ਸਾਲ ਪਹਿਲਾਂ ਕਹਿ ਰਹੇ ਚੋਰੀ ਨਾ ਕਰੋ, ਹਿੰਸਾ ਨਾ ਕਰੋ, ਅਹਿੰਸਾ ਪਰਮੋ ਧਰਮਾ। ਕਹਿੰਦੇ ਲੋਕਾਂ ਨੂੰ ਮਾਰੋ ਨਾ, ਲੋਕਾਂ ਦਾ ਕਤਲ ਨਾ ਕਰੋ। ਇਹਦਾ ਅਰਥ ਹੈ ਉਦੋਂ ਵੀ ਕਤਲ ਹੁੰਦਾ ਸੀ। ਕੋਈ ਵੀ ਐਸਾ ਸਮਾਂ ਨਹੀਂ ਰਿਹਾ ਜਦੋਂ ਲੋਕ ਮਾੜੇ ਨਾ ਹੋਣ, ਤੇ ਕੋਈ ਵੀ ਸਮਾਂ ਐਸਾ ਨਹੀਂ ਰਿਹਾ ਜਦੋਂ ਲੋਕ ਚੰਗੇ ਨਾ ਹੋਣ। ਸਮਾਂ ਸਮਾਂ ਹੀ ਹੈ ਪਿਆਰਿਓ, ਸਮਾਂ ਨਾ ਮਾੜਾ ਹੁੰਦਾ ਨਾ ਚੰਗਾ ਹੁੰਦਾ, ਲੋਕ ਚੰਗੇ ਤੇ ਮਾੜੇ ਹੁੰਦੇ ਨੇ। ਬਸ ਸਾਡੀ ਆਦਤ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਸੇਫ ਜ਼ੋਨ 'ਚ ਰੱਖਣਾ ਹੁੰਦਾ ਹੈ। ਅਸੀਂ ਹੋਰ ਕੁਝ ਨਹੀਂ ਲੱਭਿਆ ਤੇ ਕਹਿ ਦਿੱਤਾ ਸਮਾਂ ਮਾੜਾ ਹੈ, ਕਲਯੁਗ ਹੈ ਜੀ। ਇਹ ਨਹੀਂ ਕਹਿੰਦੇ ਅਸੀਂ ਮਾੜੇ ਕੰਮ ਕਰਦੇ ਹਾਂ, ਲੇਕਿਨ ਇਹ ਕਲਯੁਗ ਹੈ। ਆਪਣੇ ਆਪ ਨੂੰ ਆਪਾਂ ਬਿਲਕੁਲ ਕਹਿ ਦਿੱਤਾ ਅਸੀਂ ਠੀਕ ਆ, ਸਮਾਂ ਮਾੜਾ, ਇਸੇ ਕਰਕੇ ਸਾਰਾ ਕੁਝ ਵਾਪਰਦਾ ਪਿਆ। ਗੁਰੂ ਨਾਨਕ ਮਹਾਰਾਜ ਤੋਂ ਪੁੱਛੀਏ, ਸੱਚੇ ਪਾਤਸ਼ਾਹ ਇਹ ਕਿਹੜਾ ਸਮਾਂ ਚੰਗਾ ਹੈ, ਕਿਹੜਾ ਸਮਾਂ ਮਾੜਾ ਹੈ? ਤੇ ਗੁਰਦੇਵ ਜੀ ਪਤਾ ਕੀ ਕਹਿੰਦੇ? ਸੋਈ ਚੰਦ ਚੜ੍ਹੈ ਸਿਤਾਰੇ, ਸੋਈ ਦਿਨਿਅਰ ਤਪਤ ਰਹੇ, ਸਾ ਧਰਤੀ ਸਾ ਪੌਣ ਝੁਲਾਰੇ, ਜੁਗ ਜੀ ਖੇਲੇ ਥਾਮ ਕੈਸੇ। ਮਹਾਰਾਜ ਕਹਿੰਦੇ ਕਿ ਉਹੀ ਚੰਦਰਮਾ ਅੱਜ ਹੈ, ਉਹੀ ਪਹਿਲਾਂ ਸੀ।